ਪਹਿਲਗਾਮ ਆਤੰਕੀ ਹਮਲੇ ਤੋਂ ਬਾਅਦ ਜਿੱਥੇ ਪੂਰੇ ਦੇਸ਼ ਦੇ ਵਿੱਚ ਰੋਸ਼ ਦਾ ਮਾਹੌਲ ਦੇਖਣ ਨੂੰ ਮਿਲ ਰਿਹਾ ਹੈ, ਉੱਥੇ ਹੀ ਅੱਜ ਲੁਧਿਆਣਾ ਦੇ ਸੜਕਾਂ ਤੇ ਕਾਂਗਰਸ ਪਾਰਟੀ ਦਾ ਵੀ ਰੋਸ ਦੇਖਣ ਨੂੰ ਮਿਲ ਰਿਹਾ ਹੈ। ਦੱਸ ਦਈਏ ਕਿ ਮੈਂਬਰ ਆਫ ਪਾਰਲੀਮੈਂਟ ਰਾਜਾ ਵੜਿੰਗ ਜੀ ਤੇ ਕਾਂਗਰਸ ਪੰਜਾਬ ਦੇ ਪ੍ਰਧਾਨ ਲੁਧਿਆਣਾ ਤੋਂ ਸੰਜੇ ਤਲਵਾਰ ਜੀ ਵੀ ਸੜਕਾਂ ਤੇ ਉਤਰ ਚੁੱਕੇ ਨੇ। ਹੱਥਾਂ ਦੇ ਵਿੱਚ ਕੈਂਡਲ ਫੜਿਆ ਹੋਇਆ ਹੈ ਤੇ ਰੋਸ ਆਪਣਾ ਜ਼ਾਹਿਰ ਕਰ ਰਹੇ ਨੇ। ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ। ਸਰ, ਕਿਤੇ ਨਾ ਕਿਤੇ ਆਰਟੀਕਲ ਤਿੰਨ ਸੌ ਸੱਤਰ ਹਟਣ ਤੋਂ ਬਾਅਦ ਇਹ ਜਿਹੜਾ ਹੈ ਪਹਿਲਾ ਆਤੰਕੀ ਹਮਲਾ ਇਸ ਵੱਡੇ ਲੈਵਲ ਤੋਂ ਦੇਖਣ ਤੋਂ ਮਿਲ ਰਿਹਾ ਹੈ, ਤੇ ਕੀ ਸਮਝਦੇ ਹੋ, ਸਰਕਾਰਾਂ ਦੀ ਨਲਾਇਕੀ ਹੈ, ਏਜੰਸੀਆਂ ਦੀ ਨਲਾਇਕੀ ਹੈ ਜਾਂ ਕੀ ਹੈ?
ਦੇਖੋ, ਪਹਿਲਾਂ ਤਾਂ ਮੈਂ ਇਸ ਹਾਦਸੇ ਦੀ ਨਿੰਦਾ ਕਰਦਾ, ਬੜਾ ਬਹੁਤ ਮੰਦਭਾਗੀ ਘਟਨਾ ਹੈ ਔਰ ਸਮੁੱਚਾ ਦੇਸ਼ ਅੱਜ ਦੇਸ਼ ਦੇ ਨਾਲ ਖੜਾ ਹੈ। ਸਮੁੱਚਾ ਦੇਸ਼ ਨੇ ਕਿਹਾ ਕਿ ਜਿੱਥੇ ਸਾਡੀ ਲੋੜ ਹੈ, ਸਰਕਾਰ ਨੂੰ ਕਿਹਾ, ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਕਿਹਾ ਔਰ ਅਸੀਂ ਵੀ ਆਪਣਾ ਪੂਰਨ ਸਮਰਥਨ ਉਹਨਾਂ ਨੂੰ ਇਸ ਗੱਲ ਲਈ ਦਿੰਨੇ ਹਾਂ ਕਿ ਜਿੱਥੇ ਦੇਸ਼ ਦਾ ਸਵਾਲ ਹੈ, ਉੱਥੇ ਨਾ ਕੋਈ ਜਾਤੀ ਹੈ, ਨਾ ਕੋਈ ਧਰਮ ਹੈ ਤੇ ਨਾ ਕਿਸੇ ਪ੍ਰਕਾਰ ਦੀ ਕੋਈ ਪਾਰਟੀ ਹੈ।
ਜੀ।
ਸੋ ਸਾਰੇ ਰਲ ਮਿਲ ਕੇ ਸਾਨੂੰ ਇਸ ਸਮੇਂ ਅੱਤਵਾਦ ਦੇ ਖਿਲਾਫ ਲੜਾਈ ਲੜਨੀ ਚਾਹੀਦੀ ਹੈ, ਪਾਕਿਸਤਾਨ ਦੇ ਖਿਲਾਫ ਲੜਾਈ ਲੜਨੀ ਚਾਹੀਦੀ। ਪਰ ਮੈਂ ਨਾਲ ਨਾਲ ਇਹ ਵੀ ਕਹਿਣਾ ਚਾਹਾਂਗਾ ਕਿ ਏਜੰਸੀਜ਼ ਦਾ ਬਹੁਤ ਵੱਡਾ ਫੇਲਿਅਰ ਰਿਹਾ।
ਤੇ ਕਿਤੇ
ਤਿੰਨ ਸੌ ਸੱਤਰ ਤੋਂ ਬਾਅਦ ਜਿਸ ਪ੍ਰਕਾਰ ਦੇਸ਼ ਦੇ ਪ੍ਰਧਾਨ ਮੰਤਰੀ ਨੇ ਵੱਡੇ ਵੱਡੇ ਦਾਅਵੇ ਕੀਤੇ ਸਨ ਕਿ ਅਮਨ ਔਰ ਸ਼ਾਂਤੀ ਮੁਕੰਮਲ ਤੌਰ ਤੇ ਕਾਇਮ ਹੋ ਗਈ ਹੈ ਦੇਸ਼ ਦੇ ਅੰਦਰ ਔਰ ਕਸ਼ਮੀਰ ਦੇ ਅੰਦਰ, ਸੈਲਾਨੀ ਉੱਥੇ ਜਾਣ ਲੱਗ ਪਏ, ਕਿਹਾ ਜਾ ਰਿਹਾ ਸੀ ਉਦਯੋਗ ਖੁੱਲ ਰਹੇ ਨੇ ਔਰ ਸਾਰੀਆਂ ਏਜੰਸੀਜ਼ ਉੱਥੇ ਬੈਠੀਆਂ, ਐਨਆਈਏ ਬੈਠੀ ਹੈ, ਬਾਰਡਰ ਸਿਕਿਉਰਿਟੀ ਫੋਰਸਿਸ ਬੈਠੀਆਂ, ਤੁਹਾਡੀ ਆਰਮੀ ਬੈਠੀ ਹੈ, ਜੰਮੂ ਕਸ਼ਮੀਰ ਪੁਲਿਸ ਹੈ, ਇਸ ਦੇ ਬਾਵਜੂਦ ਰਾਅ ਬੈਠੀ ਹੈ, ਇਸ ਦੇ ਬਾਵਜੂਦ ਸਾਰੇ ਤੁਹਾਡੇ ਇੰਤਜ਼ਾਮਾਤ ਫੇਲ ਹੋ ਗਏ ਨੇ, ਏਜੰਸੀਜ਼ ਫੇਲਿਅਰ ਰਹੇ। ਤੁਹਾਨੂੰ ਦੇਸ਼ ਦੇ ਲੋਕਾਂ ਤੋਂ ਮਾਫੀ ਵੀ ਮੰਗਣੀ ਚਾਹੀਦੀ ਹੈ ਇਸ ਗੱਲ ਦੇ ਲਈ ਕਿ ਇਹ ਹਾਦਸਾ ਕਿਤੇ ਨਾ ਕਿਤੇ ਸਰਕਾਰ ਦੀ ਨਲਾਇਕੀ ਵੀ ਰਿਹਾ। ਤੁਹਾਨੂੰ ਪਤਾ ਹੈ ਕਿ ਸੈਲਾਨੀ ਆ ਰਹੇ, ਉਹਨਾਂ ਨੂੰ ਸਿਕਿਉਰਿਟੀ ਦੇਣਾ, ਉਹਨਾਂ ਵਾਸਤੇ ਸਿਕਿਉਰਿਟੀ ਮੁਹੱਈਆ ਕਰਾਉਣਾ ਔਰ ਇਹ ਸਾਰਾ ਮੇਰਾ ਖਿਆਲ ਕੇਂਦਰ ਸਰਕਾਰ ਦਾ ਫਰਜ਼ ਬਣਦਾ ਸੀ, ਜੋ ਉਹਨਾਂ ਨੇ ਨਹੀਂ ਕੀਤਾ।
ਤੇ ਜਿਹੜੇ ਕਦਮ ਚੱਕੇ ਗਏ ਨੇ ਸੈਂਟਰ ਗਵਰਨਮੈਂਟ ਵੱਲੋਂ, ਅ, ਪਾਣੀ ਨੂੰ ਰੋਕਣਾ ਜਾਂ ਸ਼ਿਮਲਾ ਸੰਧੀ ਨੂੰ ਰੋਕਣਾ, ਇਸ ਚੀਜ਼ ਨੂੰ ਕਿੱਦਾਂ ਦੇਖਦੇ ਹੋ?
ਦੇਖੋ, ਜਿਸ ਤਰ੍ਹਾਂ ਵੀ ਹੈ, ਮੈਨੂੰ ਲੱਗਦਾ ਕਿ ਸਖਤ ਕਦਮ ਸਰਕਾਰ ਨੂੰ ਚੁੱਕਣ ਦੀ ਲੋੜ ਹੈ। ਜਿਸ ਪ੍ਰਕਾਰ ਦਾ ਫਿਰ ਬੈਠਕਾਂ ਦੇ ਵਿੱਚੋਂ ਕੀ ਨਿਕਲ ਕੇ ਆਉਂਦਾ ਹੈ, ਔਰ ਮੈਨੂੰ ਲੱਗਦਾ ਕਿ ਪਾਕਿਸਤਾਨ ਨੂੰ ਸਮੁੱਚੀ ਦੁਨੀਆ ਦੇ ਦੇਸ਼ਾਂ ਨਾਲ ਗੱਲ ਕਰਨ ਦੀ ਲੋੜ ਹੈ ਔਰ ਗੱਲ ਕਰਕੇ ਇਹੋ ਜਿਹੇ ਦੇਸ਼ ਨੂੰ ਇੱਕ ਟੈਰਰਿਸਟ ਦੇਸ਼ ਘੋਸ਼ਿਤ ਕੀਤਾ ਜਾਵੇ। ਮੈਂ ਮੈਂ ਸਮਝਦਾ ਕਿ ਇਸ ਤਰ੍ਹਾਂ ਦਾ ਕੋਈ
ਜੋ ਵੀ ਇਸ ਆਤੰਕੀ ਹਮਲੇ ਦੇ ਪਿੱਛੇ ਹੈ, ਉਸ ਉਹਨਾਂ ਜਿਹੜੇ ਏਜੰਸੀਆਂ ਨੂੰ ਕੀ ਕੁਝ ਕਹਿਣਾ ਚਾਹੋਗੇ, ਕੀ ਸਖਤ ਆਪਣੇ ਸ਼ਬਦਾਂ ਦੇ ਵਿੱਚ ਕਹਿਣਾ ਚਾਹੋਗੇ?
ਦੇਖੋ ਜੀ, ਹੁਣ ਮੈਂ ਤਾਂ ਨਹੀਂ ਕਹਿਣਾ ਚਾਹੂੰਗਾ ਵੀ ਕਿਸੇ ਨਿਹੱਥਿਆਂ ਨੂੰ ਅਸੀਂ ਮਾਰ ਦਈਏ।
ਇਹ ਤਾਂ ਨਹੀਂ ਮੈਂ ਕਹਿਣਾ ਚਾਹੂੰਗਾ, ਲੇਕਿਨ ਹਾਂ, ਸਖਤੀ ਵਾਲਾ ਰੁਖ ਅਪਣਾਉਣਾ ਚਾਹੀਦਾ ਹੈ ਔਰ ਆਤੰਕਵਾਦ ਦੇ ਖਿਲਾਫ ਕੋਈ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਫਿਰ ਪੁਰਾਣਾ ਸਰਜੀਕਲ ਸਟ੍ਰਾਈਕ ਵਰਗਾ ਕੋਈ ਡਰਾਮਾ ਨਾ ਰਚਿਆ ਜਾਵੇ, ਕੋਈ ਪੁਖਤਾ ਇਸ ਗੱਲ ਦਾ ਇੰਤਜ਼ਾਮ ਤੇ ਹੱਲ ਕੀਤਾ ਜਾਣਾ ਚਾਹੀਦਾ।
ਇਹ ਸੀਗੇ ਮੈਂਬਰ ਆਫ ਪਾਰਲੀਮੈਂਟ, ਜਿਨ੍ਹਾਂ ਵੱਲੋਂ ਸਖਤ ਸ਼ਬਦਾਂ ਦੇ ਵਿੱਚ ਕਿਤੇ ਨਾ ਕਿਤੇ ਸਵਾਲ ਵੀ ਚੁੱਕੇ ਗਏ ਨੇ ਕਿ ਕੋਈ ਵੀ ਸਰਜੀਕਲ ਸਟ੍ਰਾਈਕ ਵਾਂਗ ਕੋਈ ਇਦਾਂ ਦੇ ਜਿਹੜੇ ਢਕੋਸਲੇ ਨਾ ਦਿਖਾਏ ਜਾਣ ਤੇ ਕੋਈ ਸਖਤ ਕਦਮ ਚੱਕੇ ਜਾਣ। ਤੇ ਇਹ ਜਿਹੜੀ ਸੜਕਾਂ ਤੇ ਅੱਜ ਕੋਈ ਪਾਰਟੀਬਾਜ਼ੀ ਕਰਨ ਲਈ ਨਹੀਂ ਉਤਰੇ ਨੇ, ਇਹ ਹੱਥਾਂ ਦੇ ਵਿੱਚ ਅੱਜ ਕੈਂਡਲ ਫੜੇ ਹੋਏ ਨੇ, ਹੱਥਾਂ ਦੇ ਵਿੱਚ ਬੈਨਰ ਫੜੇ ਹੋਏ ਨੇ। ਤੇ ਦੱਸਦੀ ਹੈ ਕਿ ਸੂਤਰਾਂ ਹਵਾਲੇ ਖਬਰ ਵੀ ਆਈ ਹੈ ਕਿ ਕਿਤੇ ਨਾ ਕਿਤੇ ਆਰਡੀਐਕਸ ਬਰਾਮਦ ਹੋਏ ਨੇ। ਸੁਰੱਖਿਆ ਏਜੰਸੀਆਂ ਆਪਣੇ ਕੰਮਾਂ ਦੇ ਵਿੱਚ ਲੱਗੀਆਂ ਹੋਈਆਂ ਨੇ। ਤੋਂ ਜ਼ਿਲ੍ਹਾ ਪ੍ਰਧਾਨ ਕਾਂਗਰਸ ਦੇ ਸੰਜੇ ਤਲਵਾਰ ਜੀ ਵੀ ਨਾਲ ਨੇ। ਸਰ, ਅੱਜ ਤੁਸੀਂ ਕੈਂਡਲ ਫੜਿਆ ਹੋਇਆ ਹੱਥਾਂ ਦੇ ਵਿੱਚ ਤੇ ਆਤੰਕਵਾਦ ਦੇ ਖਿਲਾਫ ਉਸ ਦੀ ਨਿਖੇਧੀ ਕਰ ਰਹੇ ਹੋ, ਕੀ ਕੁਝ ਕਹਿਣਾ ਚਾਹੁੰਦੇ ਹੋ ਉਹਨਾਂ ਬੇਸਕ- ਬੇਕਸੂਰਾਂ ਦੀ ਜਾਨ ਲੈਣ ਵਾਲੇ ਆਤੰਕੀਆਂ ਨੂੰ?
ਬੜੀ ਨਿੰਦਨੀय ਔਰ ਬੜੀ ਮਾੜੀ ਘਟਨਾ ਜਿਹੜੀ ਅ, ਪਾਕਿਸਤਾਨ ਦੇ ਲੋਕਾਂ ਨੇ ਕੀਤੀ ਹੈ। ਅੱਜ ਸਾਰਾ ਦੇਸ਼ ਇਕੱਠਾ ਹੈ, ਉਹਨਾਂ ਦੇ ਵਿਰੋਧ ਦੇ ਵਿੱਚ ਕ- ਕੈਂਡਲ ਮਾਰਚ ਕੱਢੇ ਜਾ ਰਿਹਾ ਔਰ ਕਿਸੇ ਜਾਤ, ਧਰਮ, ਪਾਰਟੀ ਦਾ ਮਤਲਬ ਨਹੀਂ ਹੈ ਇੱਥੇ, ਹਿੰਦੁਸਤਾਨ ਦੀ ਸਿਕਿਉਰਿਟੀ ਦਾ ਮਤਲਬ ਹੈ, ਸਾਡੇ ਦੇਸ਼ ਦੇ ਲੋਕਾਂ ਦੀ ਜਿਹੜੀ ਜ਼ਿੰਦਗੀ ਹੈ ਉਹ ਸੇਵ ਕਰਨ ਦਾ ਮਤਲਬ ਹੈ। ਔਰ ਜਿਹੜੇ ਲੋਕਾਂ ਨੇ ਇਹ ਸਾਜ਼ਿਸ਼ਾਂ ਰਚੀਆਂ, ਅਸੀਂ ਇਸ ਇਸ ਮੁੱਦੇ ਤੇ ਸੈਂਟਰ ਗਵਰਨਮੈਂਟ ਦੇ ਨਾਲ ਆ ਔਰ ਉਹਨਾਂ ਨੂੰ ਕਰਾਰਾ ਜਵਾਬ ਦੇਣਾ ਚਾਹੀਦਾ ਹੈ। ਔਰ ਇਹ ਲੋਕ ਜਿੱਥੇ ਵੀ ਪਤਾਲ 'ਚ ਹੀ ਛੁਪ ਜਾਣ, ਇਹਨਾਂ ਨੂੰ ਕੱਢ ਕੇ ਇਹਨਾਂ ਦੀ ਸਜ਼ਾ ਮਿਲਣੀ ਚਾਹੀਦੀ ਹੈ।
ਇਹ ਕੈਂਡਲ ਮਾਰਚ ਦੀਆਂ ਤਸਵੀਰਾਂ ਲੁਧਿਆਣਾ ਦੇ ਟਿੱਬਾ ਰੋਡ ਦੀਆਂ ਸਨ। ਦੱਸਦੀ ਹੈ ਕਿ ਕਾਂਗਰਸ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਤੇ ਐਮਪੀ ਰਾਜਾ ਵੜਿੰਗ ਜੀ ਸੜਕਾਂ ਤੇ ਉਤਰ ਗਏ ਨੇ ਤੇ ਰੋਸ ਆਪਣਾ ਜ਼ਾਹਿਰ ਕਰ ਰਹੇ ਨੇ ਇਸ ਜਿਹੜਾ ਪਹਿਲਗਾਮ ਹਮਲੇ ਨੂੰ ਲੈ ਕੇ। ਸੜਕਾਂ ਤੇ ਉਤਰ ਆਏ ਨੇ ਤੇ ਕਿਤੇ ਨਾ ਕਿਤੇ ਜਿਹੜੇ ਬੇਗੁਨਾਹਾਂ ਦੀ ਜਾਨ, ਜਿਹੜਾ ਕਤਲੇਆਮ ਪ- ਪਹਿਲਗਾਮ ਦੇ ਵਿੱਚ ਹੋਇਆ ਹੈ, ਉਹਨਾਂ ਦੀ ਆਤਮਾ ਨੂੰ ਸ਼ਰਧਾਂਜਲੀ ਦੇਣ ਲਈ ਆਏ ਨੇ। ਤੇ ਦੱਸਦੀ ਹੈ ਕਿ ਦੇਖਣਾ ਇਹ ਹੋਵੇਗਾ ਕਿ ਕਦੋਂ ਤੱਕ ਉਹਨਾਂ ਬੇਗੁਨਾਹਾਂ ਨੂੰ ਇਨਸਾਫ ਮਿਲਦਾ ਹੈ। ਜੁੜੇ ਰਹੋ Headlines24 ਦੇ ਨਾਲ।